ਕਿ ਅਸੀਂ ਦੋ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ dasuya ਦੇ ਏਰੀਆ ਵਿੱਚੋਂ। ਇੱਕ ਹੈਗਾ ਸਵਿੰਦਰ ਸਿੰਘ ਉਰਫ ਬੋਦੀ ਤੇ ਇੱਕ ਸੁਖਮਨ ਸਿੰਘ ਉਰਫ ਜਸ਼ਨ। ਇਹ ਦੋਨੋਂ ਹੀ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਆ ਤੇ ਇਹਨਾਂ ਤੋਂ ਸਾਨੂੰ ਚਾਰ sophisticated foreign made weapons recover ਹੋਏ ਆ। ਪੰਜਾਬ ਨੂੰ ਸੁਰੱਖਿਅਤ ਰੱਖਣ ਵਾਸਤੇ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ punjab police ਲਗਾਤਾਰ ਕਾਰਵਾਈ ਕਰ ਰਹੀ ਹੈ। ਉਸੇ ਮੁਹਿੰਮ ਤਹਿਤ ਇੱਕ ਜੁਆਇੰਟ ਆਪਰੇਸ਼ਨ ਜਿਹੜਾ ਕਿ ਏਜੀਟੀਐਫ ਐਂਡ Hoshiarpur police ਵੱਲੋਂ ਕੀਤਾ ਗਿਆ, ਜੋ ਕਿ Hoshiarpur police ਦੀ ਤਰਫ ਤੋਂ ਸਾਡੇ ਐਸਪੀਡੀ ਪਰਮਿੰਦਰ ਹੀਰ ਜੀ, ਨਾਲ ਉਹਨਾਂ ਦੀ ਟੀਮ ਦੇ ਵਿੱਚ ਡੀਐਸਪੀਡੀ ਪਰਨੀਤ ਸਿੰਘ ਜੀ, incharge CIA inspector Gurpreet Singh and ਇਹਨਾਂ ਦੀ ਟੀਮਸ ਨੇ ਇੱਕ ਵੱਡੀ ਉਪਲਬਧੀ ਹਾਸਿਲ ਕੀਤੀ ਹੈਗੀ, ਅ, ਜਿਹਦੇ ਵਿੱਚ ਕਿ ਅਸੀਂ ਦੋ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ dasuya ਦੇ ਏਰੀਆ ਵਿੱਚੋਂ। ਇੱਕ ਹੈਗਾ ਸਵਿੰਦਰ ਸਿੰਘ ਉਰਫ ਬੋਦੀ ਤੇ ਇੱਕ ਸੁਖਮਨ ਸਿੰਘ ਉਰਫ ਜਸ਼ਨ। ਇਹ ਦੋਨੋਂ ਹੀ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਆ ਤੇ ਇਹਨਾਂ ਤੋਂ ਸਾਨੂੰ ਚਾਰ sophisticated foreign made weapons recover ਹੋਏ ਆ। ਇਹ ਜਿਹੜੇ ਵੈਪਨਸ ਹੈਗੇ, ਇਹ ਦੋ ਗਲੌਕ ਪਿਸਟਲਸ ਹੈਗੇ ਨੌਂ ਐਮਐਮ, ਇੱਕ ਜਿਗਾਨਾ ਪਿਸਟਲ ਹੈਗਾ ਨੌਂ M M and one pistol is thirty bore P X three, ਇਹ ਚਾਈਨਾ ਮੇਡ ਹੈਗਾ ਐਂਡ ਕੁਝ ਲਾਈਵ ਕਾਰਟ੍ਰਿਜਸ ਸਾਨੂੰ ਬਰਾਮਦ ਹੋਏ। ਇੱਕ ਮੋਟਰਸਾਈਕਲ ਜਿਹਦੇ ਤੇ ਕਿ ਇਹ ਸਵਾਰ ਸੀਗੇ, ਉਹ ਵੀ ਅਸੀਂ ਬਰਾਮਦ ਕੀਤਾ ਇਹਨਾਂ ਤੋਂ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਇਹ ਜੱਗੂ ਭਗਵਾਨਪੁਰੀਆ ਗੈਂਗ ਨਾਲ ਰਿਲੇਟਡ ਹੈ ਤੇ ਇੱਕ ਫੋਰਨ ਹੈਂਡਲਰ ਹੈ ਅੰਮ੍ਰਿਤ ਦਾਲਮ, ਕ੍ਰਿਮੀਨਲ ਹੈ, ਉਹ ਇਹਨਾਂ ਨੂੰ ਹੈਂਡਲ ਕਰ ਰਿਹਾ ਸੀਗਾ ਉੱਧਰੋਂ। ਐਂਡ ਇਹਨਾਂ ਦਾ ਕ੍ਰਿਮੀਨਲ ਪਾਸਟ, ਇਹਨਾਂ ਦੇ ਪਹਿਲਾਂ murder and Arms Act and attempt to murder ਦੇ ਪਰਚੇ ਦਰਜ ਨੇ। ਇੱਕ ਹੋਰ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗਿਆ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਲਾਨੌਰ ਦੇ ਵਿੱਚ ਹੀ ਇੱਕ ਮੈਡੀਕਲ ਸਟੋਰ ਤੇ ਰੀਸੈਂਟਲੀ ਫਾਇਰਿੰਗ ਹੋਈ ਸੀਗੀ, ਉਹਦੇ ਵਿੱਚ ਵੀ ਇਹ ਇਨਵੋਲਵਡ ਹੈ। So it is a good catch ਜਿਹਦੇ ਵਿੱਚ ਕਿ ਏਜੀਟੀਐਫ ਐਂਡ Hoshiarpur police ਨੇ ਵਧੀ ਵਧੀਆ ਇੱਕ ਉਪਲਬਧੀ ਹਾਸਿਲ ਕੀਤੀ ਹੈ, ਜੋ ਕਿ ਇੱਕ ਵੱਡਾ ਇਹਨਾਂ ਦਾ ਨੈਟਵਰਕ ਅਸੀਂ ਫੜਿਆ ਹੈਗਾ ਐਂਡ ਹੋਰ ਵੀ ਬੈਕਵਰਡ ਫਾਰਵਰਡ ਲਿੰਕੇਜਸ ਸਾਰੇ ਕੇ ਸਾਰੇ ਅਸੀਂ ਅਨਅਰਥ ਕਰਾਂਗੇ, ਸੋ that ਇਹ ਪੂਰਾ ਦਾ ਪੂਰਾ ਜਿਹੜਾ ਇਹਨਾਂ ਨੇ ਨੈਟਵਰਕ ਬਣਾਇਆ ਹੋਇਆ, ਇਹਨੂੰ ਅਸੀਂ ਡਿਸਮੈਂਟਲ ਕਰਾਂਗੇ।
ਸਰ, ਟੋਟਲ ਕਿੰਨੇ ਕੇਸ ਹੈਗੇ ਦੋਨਾਂ ਮੁੰਡਿਆਂ ਤੇ?
ਇਹ ਜੀ ਹਾਲ ਕੀ ਘੜੀ ਐਗਜ਼ੈਕਟਲੀ ਤੋਂ ਮੈਂ ਜਿਹੜਾ ਤੁਹਾਨੂੰ ਦੱਸਿਆ ਕਿ ਗੁਰਦਾਸਪੁਰ ਦੇ ਵਿੱਚ ਫਾਇਰਿੰਗ ਇਨਸੀਡੈਂਟ ਦੇ ਵਿੱਚ ਇਨਵੋਲਵਡ ਨੇ ਐਂਡ ਬਾਕੀ ਅਸੀਂ ਜੋ ਐਗਜ਼ੈਕਟ ਡਿਟੇਲਸ ਹੈ ਉਹ ਰਿਮਾਂਡ ਤੇ ਲੈ ਕੇ then we'll further investigate ਤੇ ਐਕਚੁਅਲ ਡਿਟੇਲਸ ਆ ਜਾਣਗੇ ਸਾਡੇ ਕੋਲ।
ਟੋਟਲ ਦੋ ਬੰਦੇ ਪਕੜੇ ਗਏ ਤੇ ਇੱਕ ਮੋਟਰਸਾਈਕਲ।
ਹਾਂਜੀ, ਇੱਕ ਮੋਟਰਸਾਈਕਲ ਹੈ, ਚਾਰ ਵੈਪਨਸ ਹੈ, ਦੋ ਇਹ ਅਕਿਊਜ਼ਡ ਅਸੀਂ ਅਰੈਸਟ ਕੀਤੇ।
ਬਸ।